ਹਾਂਜੀ ਵਾਹਿਗੁਰੂ ਜੀ, ਮਲੇਰਕੋਟਲੇ ਖੜੇ ਆ ਜੀ। ਮਲੇਰਕੋਟਲੇ ਤੋਂ ਜਦੋਂ ਆਪਾਂ ਅਹਿਮਦਗੜ੍ਹ ਮੰਡੀ ਨੂੰ ਜਾਂਦੇ ਆ ਨਾ, ਹੈਵਨ ਨਰਸਰੀ ਆਉਂਦੀ ਹੈ, ਹੈਵਨ ਨਰਸਰੀ। ਤੇ ਇਹ ਬਾਈਆਂ ਨੇ ਨਾ ਠੇਕੇ ਤੇ ਸੀਗੀ ਇਹ ਜਾਣੀ ਕਿ ਜਗ੍ਹਾ, ਤੇ ਇਹਨਾਂ ਨੇ ਹੁਣ ਇਹ ਜਗ੍ਹਾ ਚੇਂਜ ਕਰਨੀ ਹੈ, ਯਾਨੀ ਕਿ ਜਿਹੜੇ ਜਿੰਨੇ ਬੂਟੇ ਇੱਥੇ, ਚਾਹੇ ਭਾਵੇਂ ਫਲਦਾਰ ਆ, ਚਾਹੇ ਭਾਵੇਂ ਫੁੱਲਾਂ ਵਾਲੇ ਬੂਟੇ ਆ ਨਾ, ਸਾਰੇ ਸੇਲ ਕਰਨੇ ਆ ਵੀਹ ਪਰਸੈਂਟ ਲੈਸ ਦੇ ਹਿਸਾਬ ਨਾਲ। ਮੰਨ ਲਓ ਵੀ ਜਿੰਨੀ ਵੀ ਅੱਗੇ ਕੀਮਤ ਸੀਗੀ, ਉਸ ਹਿਸਾਬ ਨਾਲ ਇਹਨਾਂ ਨੇ ਵੀਹ ਪਰਸੈਂਟ ਲੈਸ ਕਰਤੀ, ਤੇ ਜਾਣੀ ਸਾਰੇ ਫਲਦਾਰ ਬੂਟੇ ਵੀ ਤੁਹਾਨੂੰ ਲੈਸ ਮਿਲਣਗੇ। ਯਾਨੀ ਇੱਥੇ ਜੇ ਕਿਸੇ ਨੇ ਪਿੰਡ ਦੇ ਵਿੱਚ ਲਾਉਣੇ ਨੇ ਬੂਟੇ ਕਿਸੇ ਵੀ ਤਰ੍ਹਾਂ ਦੇ, ਅੰਬ, ਚੀਕੂ, ਕਿਸੇ ਵੀ ਫਲ ਫਲਦਾਰ ਬੂਟੇ ਜਾਂ ਕੋਈ ਵੀ ਫੁੱਲਾਂ ਵਾਲੇ ਬੂਟੇ, ਤਾਂ ਤੁਸੀਂ ਇੱਥੇ ਆ ਕੇ ਲਿਜਾ ਸਕਦੇ ਹੋ ਇਹਨਾਂ ਤੋਂ। ਇਹਨਾਂ ਦਾ ਨੰਬਰ ਵੀ ਤੁਹਾਨੂੰ ਨੋਟ ਕਰਾ ਦਿੰਦੇ ਆ ਤੇ ਫੋਨ ਤੇ ਗੱਲਬਾਤ ਕਰਕੇ ਦੇਖ ਲਿਓ ਵੀ। ਨੰਬਰ ਨੋਟ ਕਰੋ ਜੀ, ਚੁਰਾਨਵੇਂ ਇੱਕ ਤਿਹੱਤਰ ਛਿਆਲੀ ਦੋ ਅਠਵੰਜਾ, ਇਹ ਇਹਨਾਂ ਦਾ ਨੰਬਰ ਆ ਜੀ। ਜਦੋਂ ਮਰਜ਼ੀ ਤੁਸੀਂ ਇੱਥੇ ਆ ਕੇ ਨਾ, ਇਹ ਹੀਨਾ ਹਵੇਲੀ ਦੇ ਕੋਲੇ ਆ ਜੀ, ਹੀਨਾ ਹਵੇਲੀ ਦੇ ਕੋਲੇ ਆ ਇਹ ਨਰਸਰੀ, ਹੈਵਨ ਨਰਸਰੀ। ਸੱਜੇ ਹੱਥ ਹੈਗਾ ਜੀ ਅਹਿਮਦਗੜ੍ਹ ਮੰਡੀ ਤੇ ਖੱਬੇ ਪਾਸੇ ਮਲੇਰਕੋਟਲਾ। ਹੈਵਨ ਨਰਸਰੀ ਹੈ ਜੀ। ਇੱਥੇ ਇੱਥੇ ਬੂਟੇ ਤੁਹਾਨੂੰ ਮਿਲਣਗੇ ਸਸਤੇ ਤੋਂ ਸਸਤੇ, ਕਿਉਂਕਿ ਇਹਨਾਂ ਨੇ ਖਾਲੀ ਕਰਨੀ ਹੈ ਨਰਸਰੀ। ਜੇਕਰ ਤੁਹਾਡੇ ਕੋਲ ਤੁਹਾਨੂੰ ਬੂਟੇ ਚਾਹੀਦੇ ਆ ਤਾਂ ਇੱਥੋਂ ਆ ਕੇ ਲਿਜਾ ਸਕਦੇ ਹੋ ਜੀ। ਫਲਦਾਰ ਵੀ ਮਿਲਣਗੇ, ਫੁੱਲਾਂ ਵਾਲੇ ਵੀ ਮਿਲਣਗੇ ਜੀ, ਮਲੇਰਕੋਟਲਾ।